ਕਾਂਗਰਸ ਵੱਲੋਂ ਵਿੱਢੀ ਗਈ ਮੁਹਿੰਮ ਵੋਟ ਚੋਰ ਗੱਦੀ ਛੋੜ ਮੁਹਿੰਮ ਦੇ ਤਹਿਤ ਕਾਦੀਆਂ ਦੇ ਵਿੱਚ ਸਰਗਰਮੀ ਚੱਲ ਰਹੀ ਹੈ। ਪ੍ਰਤਾਪ ਸਿੰਘ ਬਾਜਵਾ ਵੱਲੋਂ ਕੱਲ ਵੀ ਜਿਹੜੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ।
ਮੈਨੂੰ ਯਾਦ ਆ 1997 ਚ ਜਦੋਂ ਬਾਜਵਾ ਸਾਹਿਬ ਆਪ ਮਿਨਿਸਟਰ ਰਹੇ ਆ, ਇਹਨਾਂ 10,000 ਵੋਟ ਉਦੋਂ ਕਾਦੀਆਂ ਹਲਕੇ ਚੋਂ ਜਿਹੜੀ ਆ ਜਾਲੀ ਬਣਾਈ ਸੀ। ਸੋ ਇਹ ਤੇ ਕਿਸ ਮੂੰਹ ਨਾਲ ਜਿਹੜਾ ਵਾ ਲੋਕਾਂ ਨੂੰ ਕਹਿ ਰਹੇ ਆ ਵੋਟ ਚੋਰ, ਇਹ ਤੇ ਆਪ ਸਭ ਕੁਝ ਕਰਦੇ ਰਹੇ ਆ। ਸੋ ਇਹਨਾਂ ਨੇ ਤੇ ਸ਼ੁਰੂ ਤੋਂ ਹੀ ਵੋਟਾਂ ਜਾਲੀ ਬਣਾਉਣ ਦਾ ਕੰਮ, ਵੋਟਾਂ ਜਾਲੀ ਕਟਾਉਣ ਦਾ ਕੰਮ ਇਹ ਬਾਜਵਾ ਪਰਿਵਾਰ ਤੇ ਬੜੇ ਲੰਬੇ ਸਮੇਂ ਤੋਂ ਕਰ ਰਿਹਾ। ਸੋ ਇਹ ਸਾਰੇ ਇੱਕੋ ਜਿਹੇ ਨੇ। ਬੀਜੇਪੀ ਨੇ ਵੀ ਬਿਹਾਰ ਦੇ ਵਿੱਚ ਚਾਹੇ ਭਾਵੇਂ ਦਿੱਲੀ ਦੇ ਵਿੱਚ ਵੋਟਾਂ ਜਿਹੜੀਆਂ ਨੇ ਜਾਲੀ ਬਣਾ ਕੇ ਜਿਹੜਾ ਵਾ ਜਿੱਤ ਦਰਜ ਕੀਤੀ ਆ। ਨਹੀਂ ਤੇ ਜੇ ਔਨ ਮੈਰਿਟ ਵੋਟਾਂ ਪੈਂਦੀਆਂ, ਨਾ ਇਹਨਾਂ ਦੀ ਬੀਜੇਪੀ ਦੀ ਹਿੰਦੁਸਤਾਨ 'ਚ ਸਰਕਾਰ ਬਣਨੀ ਸੀ ਤੇ ਨਾ ਦਿੱਲੀ 'ਚ ਹੀ ਬਣਨੀ ਸੀ।
ਦੇਖਿਆ ਗਿਆ ਤਰਨਤਾਰਨ ਸਾਹਿਬ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ, ਕੀ ਲੱਗਦਾ ਕਿਸ ਤਰ੍ਹਾਂ ਦੇ ਨਤੀਜੇ ਆਉਣ ਦੀ ਜਿਹੜੀ ਖਬਰ?
ਤਰਨਤਾਰਨ ਇਲੈਕਸ਼ਨ ਅਨਾਉਂਸ ਹੋ ਚੁੱਕੀ ਆ, ਸਾਰੇ ਜਿਹੜੇ ਉਮੀਦਵਾਰ ਆ ਉਹ ਮੈਦਾਨ 'ਚ ਆ ਚੁੱਕੇ ਆ। ਅਜੇ ਤੱਕ ਤੇ ਮੈਨੂੰ ਜਿਹੜਾ ਵਾ ਇੱਕ ਤਰਫਾ ਹੀ ਮੁਕਾਬਲਾ ਲੱਗ ਰਿਹਾ। ਬਾਕੀ ਜਿੰਨੇ ਵੀ ਕੈਂਡੀਡੇਟ ਨੇ ਉਹ ਤੇ ਬੜੇ ਜਿਹੜੇ ਆ ਲਾਈਟ ਕੈਂਡੀਡੇਟ ਆ, ਭਾਵੇਂ ਉਹ ਕਾਂਗਰਸ ਦੇ ਗਿਣ ਲਓ, ਭਾਵੇਂ ਦੂਜੀਆਂ ਹੋਰ ਜਿਹੜੀਆਂ ਪਾਰਟੀਆਂ ਅਕਾਲੀ ਦਲ ਦੇ ਗਿਣ ਲਓ, ਕੋਈ ਵੀ ਕੈਂਡੀਡੇਟ ਜਿਹੜਾ ਵਾ ਉਹ ਸਾਰੇ ਨਵੇਂ ਆ, ਉਹਨਾਂ ਦਾ ਰਾਜਨੀਤੀ 'ਚ ਐਕਸਪੀਰੀਅੰਸ ਵੀ ਘੱਟ ਆ। ਸੋ ਮੈਨੂੰ ਤਾਂ ਲੱਗਦਾ ਕਿ ਤਰਨਤਾਰਨ ਸਾਹਿਬ ਦੀ ਜਿਹੜੀ ਇਲੈਕਸ਼ਨ ਆ ਉਹ ਇੱਕ ਤਰਫਾ ਹੋਊਗੀ।
KRT News Network ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਜਤਿੰਦਰ ਸੋਢੀ। ਜੇ ਵਿਧਾਨ ਸਭਾ ਹਲਕਾ ਕਾਦੀਆਂ ਦੀ ਗੱਲ ਕਰ ਲਈਏ ਤਾਂ ਵਿਕਾਸ ਕਾਰਜਾਂ ਦੇ ਕੰਮ ਤੇਜ਼ੀ ਦੇ ਨਾਲ ਹੋ ਰਹੇ ਨੇ। ਅੱਜ ਵੀ ਹਲਕਾ ਕਾਦੀਆਂ ਦੇ ਵਿੱਚ ਬੇਟ ਖੇਤਰ ਦੇ ਵਿੱਚ ਸੜਕਾਂ ਦੀ ਰਿਪੇਅਰ ਦੇ ਨੀਂਹ ਪੱਥਰ ਜਿਹੜੇ ਰੱਖਣ ਦੇ ਲਈ ਹਲਕਾ ਕਾਦੀਆਂ ਦੇ ਇੰਚਾਰਜ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਪਹੁੰਚੇ। ਗੱਲਬਾਤ ਕਰ ਲੈਂਦੇ ਹਾਂ। ਸੇਖਵਾਂ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ KRT news.
ਬਹੁਤ ਬਹੁਤ ਧੰਨਵਾਦ।
ਅੱਜ ਜਿਹੜੀਆਂ ਸੜਕਾਂ ਦੇ ਨੀਂਹ ਪੱਥਰ ਰੱਖੇ ਗਏ ਆ, ਕਿੱਧਰ ਨੂੰ ਜੋੜਨਗੀਆਂ ਤੇ ਕਿੰਨੀ ਲਾਗਤ ਦੇ ਨਾਲ ਇਹ ਸੜਕਾਂ ਜਿਹੜੀਆਂ ਤਿਆਰ ਹੋਣ?
ਅੱਜ ਬੇਟ ਇਲਾਕੇ ਦੀਆਂ ਚਾਰ ਪ੍ਰਮੁੱਖ ਸੜਕਾਂ, ਜਿਹੜੀਆਂ ਕਿ ਭੈਣੀ ਮੀਆਂ ਖਾਂ ਤੋਂ ਦੋ ਸੜਕਾਂ ਨੇ। ਪਹਿਲੀ ਤੇ ਜਿਹਦਾ ਹੁਣ ਅਸੀਂ ਨੀਂਹ ਪੱਥਰ ਰੱਖਿਆ, ਭੈਣੀ ਮੀਆਂ ਖਾਂ ਰਾਜੂ ਬੇਲਾ ਤੇ ਸ਼ਿਸ਼ਰਾ ਤੱਕ ਇਹ ਸੜਕ ਜਾਣੀ ਆ। ਫਿਰ ਭੈਣੀ ਮੀਆਂ ਖਾਂ ਤੋਂ ਨਵੀਆਂ ਬਾਗੜੀਆਂ ਤੋਂ ਮਿੱਠੇ ਤੱਕ ਸੜਕ ਜਿਹੜੀ ਆ ਉਹਦਾ ਨੀਂਹ ਪੱਥਰ ਰੱਖਿਆ ਜਾਣਾ। ਫਿਰ ਅਵਾਨ ਪਿੰਡ ਦੀ ਜਿਹੜੀ ਫਿਰਨੀ ਆ ਤਕਰੀਬਨ 1.5-2 ਕਿਲੋਮੀਟਰ ਦੀ, ਉਹਦਾ ਜਿਹੜਾ ਵਾ ਨੀਂਹ ਪੱਥਰ ਰੱਖਿਆ ਜਾਣਾ। ਫਿਰ ਆਲਮਾ ਪਿੰਡ ਜਿਹੜਾ ਉਹਦੀ ਫਿਰਨੀ ਆ, ਉਹਦੀ ਲਾਗੇ ਸੜਕ ਦਾ। ਸੋ ਪ੍ਰਮੁੱਖ ਅੱਜ ਚਾਰ ਸੜਕਾਂ ਦੇ ਜਿਹੜੇ ਆ ਰਿਪੇਅਰ ਦੇ ਕੰਮਾਂ ਦੀ ਜਿਹੜੀ ਸ਼ੁਰੂਆਤ ਕੀਤੀ ਜਾਣੀ ਔਰ ਤਕਰੀਬਨ 1 ਕਰੋੜ ਤੇ 60 ਲੱਖ ਰੁਪਏ ਦੀ ਲਾਗਤ ਨਾਲ ਇਹਨਾਂ ਸੜਕਾਂ ਦੀ ਰਿਪੇਅਰ ਕੀਤੀ ਜਾਣੀ।
ਦੇਖਿਆ ਗਿਆ ਤਰਨਤਾਰਨ ਸਾਹਿਬ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ, ਕੀ ਲੱਗਦਾ ਕਿਸ ਤਰ੍ਹਾਂ ਦੇ ਨਤੀਜੇ ਆਉਣ ਦੀ ਜਿਹੜੀ ਖਾਸੀਅਤ ਹੈ?
ਤਰਨਤਾਰਨ ਇਲੈਕਸ਼ਨ ਅਨਾਉਂਸ ਹੋ ਚੁੱਕੀ ਆ, ਸਾਰੇ ਹੀ ਜਿਹੜੇ ਉਮੀਦਵਾਰ ਆ ਉਹ ਮੈਦਾਨ 'ਚ ਆ ਚੁੱਕੇ ਆ। ਅਜੇ ਤੱਕ ਤੇ ਮੈਨੂੰ ਜਿਹੜਾ ਵਾ ਇੱਕ ਤਰਫਾ ਹੀ ਮੁਕਾਬਲਾ ਲੱਗ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਤਿੰਨ ਵਾਰ ਦੇ ਐਮਐਲਏ ਆ ਹਰਮੀਤ ਸਿੰਘ ਸੰਧੂ ਸਾਹਿਬ, ਔਰ ਸਭ ਤੋਂ ਵਧੀਆ ਕੈਂਡੀਡੇਟ ਨੇ, ਪੁਰਾਣਾ ਉਹਨਾਂ ਕੋਲ ਸਿਆਸੀ ਪਿਛੋਕੜ ਆ, ਤਜਰਬਾ ਆ। ਔਰ ਬਾਕੀ ਜਿੰਨੇ ਵੀ ਕੈਂਡੀਡੇਟ ਨੇ ਉਹ ਤੇ ਬੜੇ ਜਿਹੜੇ ਆ ਲਾਈਟ ਕੈਂਡੀਡੇਟ ਆ, ਭਾਵੇਂ ਉਹ ਕਾਂਗਰਸ ਦੇ ਗਿਣ ਲਓ, ਭਾਵੇਂ ਦੂਜੀਆਂ ਹੋਰ ਜਿਹੜੀਆਂ ਪਾਰਟੀਆਂ ਅਕਾਲੀ ਦਲ ਦੇ ਗਿਣ ਲਓ, ਕੋਈ ਵੀ ਕੈਂਡੀਡੇਟ ਜਿਹੜਾ ਵਾ ਉਹ ਸਾਰੇ ਨਵੇਂ ਆ, ਉਹਨਾਂ ਦਾ ਰਾਜਨੀਤੀ 'ਚ ਐਕਸਪੀਰੀਅੰਸ ਵੀ ਘੱਟ ਆ। ਸੋ ਮੈਨੂੰ ਤਾਂ ਲੱਗਦਾ ਕਿ ਤਰਨਤਾਰਨ ਸਾਹਿਬ ਦੀ ਜਿਹੜੀ ਇਲੈਕਸ਼ਨ ਆ ਉਹ ਇੱਕ ਤਰਫਾ ਹੋਊਗੀ ਔਰ ਬੜੀ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਜਿਹੜੀ ਉੱਥੋਂ ਜਿੱਤ ਦਰਜ ਕਰੇਗੀ।
ਕਾਂਗਰਸ ਵੱਲੋਂ ਵਿੱਢੀ ਗਈ ਮੁਹਿੰਮ ਵੋਟ ਚੋਰ ਗੱਦੀ ਛੋੜ ਮੁਹਿੰਮ ਦੇ ਤਹਿਤ ਕਾਦੀਆਂ ਦੇ ਵਿੱਚ ਸਰਗਰਮੀ ਚੱਲ ਰਹੀ ਹੈ। ਪ੍ਰਤਾਪ ਸਿੰਘ ਬਾਜਵਾ ਵੱਲੋਂ ਕੱਲ ਵੀ ਜਿਹੜੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ, ਕਿਵੇਂ ਦੇਖਦੇ ਹੋ ਜੀ?
ਮੀਟਿੰਗਾਂ ਤੇ ਕੀਤੀਆਂ ਗਈਆਂ ਨੇ, ਪਰ ਬਾਜਵਾ ਸਾਹਿਬ ਨੂੰ ਨਾ ਪਹਿਲੋਂ ਕੀ ਕਹਿੰਦੇ ਛੱਜ ਤੇ ਬੋਲੇ ਛਾਨਣੀ ਵੀ ਬੋਲੇ। ਮੈਨੂੰ ਯਾਦ ਆ 1997 ਚ ਜਦੋਂ ਬਾਜਵਾ ਸਾਹਿਬ ਆਪ ਮਿਨਿਸਟਰ ਰਹੇ ਆ, ਇਹਨਾਂ 10,000 ਵੋਟ ਉਦੋਂ ਕਾਦੀਆਂ ਹਲਕੇ ਚੋਂ ਜਿਹੜੀ ਆ ਜਾਲੀ ਬਣਾਈ। ਮੈਂ ਉਹਦੀ ਪ੍ਰੈਸ ਕਵਰੇਜ ਵੀ ਪ੍ਰੈਸ ਫੁਟਿੰਗ ਵੀ ਦੇ ਦਿਆਂਗਾ। ਸੇਖਵਾਂ ਸਾਹਿਬ ਨੇ ਉਦੋਂ ਫਿਰ ਇਲੈਕਸ਼ਨ ਕਮਿਸ਼ਨ ਨਾਲ ਗੱਲ ਕਰਕੇ ਤੇ 10,000 ਵੋਟ ਕਟਾਈ ਸੀ। ਸੋ ਇਹ ਤੇ ਕਿਸ ਮੂੰਹ ਨਾਲ ਜਿਹੜਾ ਵਾ ਲੋਕਾਂ ਨੂੰ ਕਹਿ ਰਹੇ ਆ ਵੋਟ ਚੋਰ, ਇਹ ਤੇ ਆਪ ਸਭ ਕੁਝ ਕਰਦੇ ਰਹੇ ਆ। ਸੋ ਇਹਨਾਂ ਨੇ ਤੇ ਸ਼ੁਰੂ ਤੋਂ ਹੀ ਵੋਟਾਂ ਜਾਲੀ ਬਣਾਉਣ ਦਾ ਕੰਮ, ਵੋਟਾਂ ਜਾਲੀ ਕਟਾਉਣ ਦਾ ਕੰਮ ਇਹ ਬਾਜਵਾ ਪਰਿਵਾਰ ਤੇ ਬੜੇ ਲੰਬੇ ਸਮੇਂ ਤੋਂ ਕਰ ਰਿਹਾ। ਤੇ ਇਹ ਕਿਸ ਮੂੰਹ ਨਾਲ ਲੋਕਾਂ ਕੋਲ ਜਾ ਕੇ ਵੋਟ ਚੋਰ ਤੇ ਇਹ ਰਾਜਨੀਤੀ ਕਰ ਰਹੇ, ਇਹ ਤੇ ਆਪ ਉਸ ਚੀਜ਼ 'ਚ ਦੋਸ਼ੀ ਨੇ। ਸੋ ਮੈਂ ਤੇ ਪਹਿਲੋਂ ਇਹਨਾਂ ਨੂੰ ਪੁੱਛਣਾ ਚਾਹਾਂਗਾ ਕਿ ਤੁਸੀਂ ਪਹਿਲੋਂ ਆਪਣੇ ਗਰੇਵਾਨ 'ਚ ਝਾਂਕ ਕੇ ਵੇਖੋ ਕਿ ਤੁਸੀਂ ਕੀ ਕਰਦੇ ਰਹੇ ਹੋ, ਤੇ ਫਿਰ ਕਿਉਂਕਿ ਜੇ ਤੁਸੀਂ ਸਾਫ਼ ਸੁਥਰੇ ਹੋ ਤਾਂ ਹੀ ਕਿਸੇ ਨੂੰ ਕੁਝ ਕਹਿ ਸਕਦੇ ਹੋ, ਤੇ ਜੇ ਤੁਸੀਂ ਆਪ ਹੀ ਦੋਸ਼ੀ ਹੋ ਤਾਂ ਫਿਰ ਤੁਸੀਂ ਕਿਸੇ ਨੂੰ ਕੀ ਕਹਿਣਾ। ਸੋ ਇਹ ਸਾਰੇ ਇੱਕੋ ਜਿਹੇ ਨੇ। ਬੀਜੇਪੀ ਨੇ ਵੀ ਬਿਹਾਰ ਦੇ ਵਿੱਚ ਚਾਹੇ ਭਾਵੇਂ ਦਿੱਲੀ ਦੇ ਵਿੱਚ ਵੋਟਾਂ ਜਿਹੜੀਆਂ ਨੇ ਜਾਲੀ ਬਣਾ ਕੇ ਜਿਹੜਾ ਵਾ ਜਿੱਤ ਦਰਜ ਕੀਤੀ ਆ। ਨਹੀਂ ਤੇ ਜੇ ਔਨ ਮੈਰਿਟ ਵੋਟਾਂ ਪੈਂਦੀਆਂ ਨਾ ਇਹਨਾਂ ਦੀ ਬੀਜੇਪੀ ਦੀ ਹਿੰਦੁਸਤਾਨ 'ਚ ਸਰਕਾਰ ਬਣਨੀ ਸੀ ਤੇ ਨਾ ਦਿੱਲੀ 'ਚ ਹੀ ਬਣਨੀ ਸੀ। ਸੋ ਇਹ ਤੇ ਲੋਕਾਂ ਨਾਲ ਫਰੇਬ ਕਰਕੇ ਵੇਖੋ, ਇਹ ਵੋਟ ਜਿਹੜੀ ਆ ਕਿਸੇ ਦੀ ਕੱਟਣੀ, ਕਿਸੇ ਦਾ ਅਧਿਕਾਰ ਖੋਹਣਾ, ਇਹ ਤੇ ਇੱਕ ਜਿਹੜਾ ਵਾ ਬੜਾ ਵੱਡਾ ਬੜਾ ਮਾੜਾ ਕਰਮ ਹੈ, ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਹਰ ਇੱਕ ਨੂੰ ਜਿਹੜਾ ਵੋਟ ਪਾਉਣ ਦਾ ਉਹ ਹੱਕ ਆ, ਤੇ ਇੱਦਾਂ ਵੋਟਾਂ ਲੋਕਾਂ ਦੀਆਂ ਕੱਟਣੀਆਂ ਤੇ ਜਾਲੀ ਵੋਟਾਂ ਜਿਹੜਾ ਬਣਾਉਣ ਦਾ ਕੰਮ ਆ, ਇਹ ਤੇ ਡੈਮੋਕ੍ਰੇਸੀ ਦੀ ਹੱਤਿਆ ਕਰਨ ਵਾਲਾ ਕੰਮ ਆ। ਸੋ ਇਹਦੀ ਤੇ ਮੈਂ ਘੋਰ ਸ਼ਬਦਾਂ 'ਚ ਨਿੰਦਾ ਵੀ ਕਰਦਾ ਔਰ ਹਿੰਦੁਸਤਾਨ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਵੀ ਮੈਂ ਕਹਾਂਗਾ ਕਿ ਸਾਰੇ ਇੱਕ ਇੱਕ ਪਲੇਟਫਾਰਮ ਤੇ ਆ ਕੇ ਜਿਹੜਾ ਇਕੱਠਾ ਹੋ ਕੇ ਇਹਦਾ ਜਿਹੜਾ ਵਾ ਸਖਤ ਆਵਾਜ਼ ਨਾਲ ਜਿਹੜਾ ਵਾ ਇਹਨੂੰ ਜਿਹੜਾ ਵਾ ਅਪੋਜ਼ ਕਰਨਾ ਚਾਹੀਦਾ, ਤਾਂ ਕਿ ਜਿਹੜਾ ਸਾਰੀਆਂ ਦੇਸ਼ ਦੀਆਂ ਸੰਸਥਾਵਾਂ ਖਤਰੇ 'ਚ ਪੈ ਗਈਆਂ, ਚਾਹੇ ਉਹ ਜੁਡੀਸ਼ਰੀ ਹੋਵੇ, ਚਾਹੇ ਆਪਣਾ ਇਹ ਇਲੈਕਸ਼ਨ ਕਮਿਸ਼ਨ ਹੋਵੇ, ਚਾਹੇ ਜਿਹੜੀਆਂ ਕੇਂਦਰ ਦੀਆਂ ਏਜੰਸੀਆਂ ਹੋਣ, ਸਾਰੀਆਂ ਹੀ, ਚਾਹੇ ਮੀਡੀਆ ਹੋਵੇ, ਸਾਰੀਆਂ ਹੀ ਜਿਹੜੇ ਆ ਨਾ ਜਿਹੜੇ ਡੈਮੋਕ੍ਰੇਸੀ ਦੇ ਪਿਲਰ ਨੇ, ਉਹ ਰਾਜਨੀਤੀ ਦੀ ਭੇਟ ਚੜ੍ਹ ਰਹੇ ਆ ਜਾਂ ਚੜ੍ਹਨ ਜਾ ਰਹੇ ਆ। ਸੋ ਇਹ ਬੜੀ ਵੱਡੀ ਇਸ ਵੇਲੇ ਲੋੜ ਆ ਇਹਨੂੰ ਰੋਕਣ ਦੀ, ਤੇ ਜਿਹੜੀਆਂ ਸਾਡੀਆਂ ਡੈਮੋਕ੍ਰੈਟਿਕ ਵੈਲਿਊਜ਼ ਨੇ, ਜਿਹੜੀਆਂ ਸਾਡਾ ਲੋਕਤੰਤਰ, ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਆ ਭਾਰਤ, ਇਹਨੂੰ ਬਚਾਉਣ ਦੀ ਜਿਹੜੀ ਆ ਉਹ ਲੋੜ।
ਭੈਣੀ ਮੀਆਂ ਖਾਂ ਪਿੰਡ ਦੇ ਵਿੱਚ ਪਹੁੰਚੇ ਹੋ, ਨਿਕਾਸੀ ਨਾਲੇ ਨੂੰ ਪੱਕਾ ਕਰਨ ਦੀ ਗੱਲ ਪਿੰਡ ਵਾਲਿਆਂ ਵੱਲੋਂ ਕਹੀ ਗਈ ਆ, ਤਾਂ ਤੁਸੀਂ ਇਹ ਆਸ਼ਵਾਸਨ ਵੀ ਦਿੱਤਾ, ਕਦ ਤੱਕ ਜਿਹੜੀ ਅਮਲ ਦੇ ਵਿੱਚ ਲਿਆ ਦੋਗੇ?
ਇਹਦਾ ਅਸੀਂ ਪ੍ਰੋਜੈਕਟ, ਮੈਂ BDPO ਸਾਹਿਬ ਨੂੰ ਕਿਹਾ ਸੀ ਕਿ ਮੈਨੂੰ ਤੁਸੀਂ ਪ੍ਰੋਜੈਕਟ ਬਣਾ ਕੇ ਦੇ ਦਿਓ ਤੇ ਬਾਅਦ ਚ ਛੇਤੀ ਹੀ ਇਹਦੇ ਅਸੀਂ ਪੈਸੇ ਜਿਹੜੇ ਆ ਸੈਂਕਸ਼ਨ ਕਰਾ ਕੇ ਲੈਵਾਂਗੇ। ਔਰ ਮੇਰੀ ਪ੍ਰਾਇਓਰਟੀ ਆ ਕੇ ਗਲੀਆਂ ਨਾਲੀਆਂ ਨਾਲੋਂ, ਦੂਜੇ ਕੰਮਾਂ ਨਾਲੋਂ ਸਭ ਤੋਂ ਪਹਿਲਾਂ ਅਸੀਂ ਜਿਹੜਾ ਨਾ ਇਹ ਪਿੰਡ ਦਾ ਨਾਲੇ ਦਾ ਕੰਮ ਜਿਹੜਾ ਉਹ ਕੀਤਾ ਜਾਵੇ।
ਲਾਸਟ ਸਵਾਲ, ਪੰਜਾਬ ਦੇ ਫਨਕਾਰ ਰਾਜਵੀਰ ਜਵੰਦਾ ਅਲਵਿਦਾ ਕਹਿ ਗਏ ਨੇ ਭਾਵੁਕ ਹੁੰਦਿਆਂ, ਤੁਸੀਂ ਵੀ ਕੱਲ੍ਹ ਆਪਣੇ ਪੇਜ ਤੇ ਜਿਹੜੀ ਪੋਸਟ ਜਿਹੜੀ ਸ਼ੇਅਰ ਕੀਤੀ ਸੀ, ਕਿਵੇਂ ਦੇਖਦੇ ਹੋ ਚੀਜ਼?
ਮੈਂ ਤੇ ਨਿੱਜੀ ਤੌਰ ਤੇ ਵੀ ਬੜਾ ਡਿਸਟਰਬ ਹੋਇਆ, ਕਿਉਂਕਿ ਜਿਹੜੀ ਮੇਰੀ ਮੋਹਾਲੀ 'ਚ ਰਿਹਾਇਸ਼ ਆ, ਉਹਦੇ ਮੇਰੇ ਗੁਆਂਢੀ ਵੀ ਸੀਗੇ ਤੇ ਲਾਗੇ ਰਹਿੰਦੇ ਸੀਗੇ ਔਰ ਬਹੁਤ ਚੰਗੇ ਇਨਸਾਨ ਸੀ, ਇੱਕ ਚੰਗੇ ਫਨਕਾਰ ਸੀਗੇ, ਕਿਉਂਕਿ ਉਹਨਾਂ ਦੀ ਜਿਹੜੀ ਗਾਇਕੀ ਆ ਬੜੀ ਸਾਫ਼ ਸੁਥਰੀ ਸੀ, ਬਹੁਤ ਵਧੀਆ ਸੀ। ਇੱਕ ਉਹ ਗਾਇਕ ਤਾਂ ਚੰਗੇ ਹੈ ਹੀ ਸੀਗੇ, ਇੱਕ ਬਹੁਤ ਚੰਗੇ ਇਨਸਾਨ ਵੀ ਸੀ, ਕਿਉਂਕਿ ਉਹਨਾਂ ਦੇ ਜਿਹੜੇ ਗਾਇਕਾਂ ਦੇ ਜਿਹੜੇ ਲਿਰਿਕਸ ਸੀਗੇ, ਉਹਨਾਂ ਦੇ ਬੋਲ ਸੀ, ਪੰਜਾਬੀ ਫੋਕ ਤੇ ਉਹਨਾਂ ਨੇ ਗਾਇਆ, ਕੋਈ ਲੱਚਰ ਗਾਇਕੀ ਨਹੀਂ ਕੀਤੀ। ਔਰ ਜਿਹੜਾ ਪਹਿਰਾਵਾ ਵਾ ਉਹਨਾਂ ਦਾ, ਉਹ ਵੀ ਜਿਹੜਾ ਪੁਰਾਣਾ ਸਾਡਾ ਟ੍ਰੈਡੀਸ਼ਨਲ ਪਹਿਰਾਵਾ, ਉਹ ਪਹਿਨ ਕੇ ਅਖਾੜਿਆਂ 'ਚ ਜਾਂਦੇ ਸੀਗੇ ਔਰ ਹਰ ਇੱਕ ਨਾਲ ਪਿਆਰ ਨਾਲ ਗੱਲ ਕਰਦੇ ਸੀ, ਸਤਿਕਾਰ ਨਾਲ ਕਰਦੇ ਸੀਗੇ ਔਰ ਬਹੁਤ ਹਲੀਮੀ ਵਾਲੇ ਚੰਗੇ ਇਨਸਾਨ ਸੀ। ਸੋ ਉਹਨਾਂ ਦਾ ਸੰਸਾਰ ਤੋਂ ਰੁਖਸਤ ਹੋਣਾ ਜਿਹੜਾ ਇੱਕ ਜਿੱਥੇ ਸਿੰਗਿੰਗ ਜਗਤ ਨੂੰ ਇੱਕ ਬੜਾ ਵੱਡਾ ਘਾਟਾ ਪਿਆ, ਉੱਥੇ ਇੱਕ ਚੰਗੇ ਇਨਸਾਨ ਦੇ ਜਾਣ ਦੇ ਨਾਲ ਵੀ ਪੰਜਾਬ ਦੇ ਵਿੱਚ ਇੱਕ ਬੜਾ ਵੱਡਾ ਖਲਾਅ ਪੈਦਾ ਹੋਇਆ ਵਾ ਔਰ ਉਹਨਾਂ ਦੇ ਲੱਖਾਂ ਨਹੀਂ ਕਰੋੜਾਂ ਹੀ ਸਪੋਰਟਰ ਜਿਹੜੇ ਆ ਉਹਨਾਂ ਦੀਆਂ ਅੱਖਾਂ ਨਮ ਹੋ ਗਈਆਂ ਨੇ। ਬਹੁਤ ਲੋਕਾਂ ਨੇ ਜਿਹੜਾ ਵਾ ਬੜੀਆਂ ਅਰਦਾਸਾਂ ਕੀਤੀਆਂ ਸੀ, ਕਿਉਂਕਿ 17 ਦਿਨ ਉਹਨਾਂ ਨੇ ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ, ਜ਼ਿੰਦਗੀ ਮੌਤ ਦੀ ਉਹਨਾਂ ਨੇ ਜੰਗ ਲੜੀ ਆ, ਪਰ ਅਖੀਰ ਉਹ ਹਾਰ ਗਏ ਨੇ। ਸੋ ਇਹ ਤੇ ਮਹਾਰਾਜ ਦੇ ਰੰਗ ਨੇ ਕਿ ਜਦੋਂ ਹੁਕਮ ਆ ਉਦੋਂ ਹੀ ਜਿੰਨੇ ਸਵਾਸ ਉਨੇ ਹੀ ਲੈ ਸਕਦੇ ਆ। ਉਹ ਬੜਾ ਹੀ ਗਮਗੀਨ ਮਾਹੌਲ ਆ, ਇੱਕ ਬਹੁਤ ਵੱਡਾ ਘਾਟਾ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਉਹ ਪੰਜਾਬ ਨੂੰ ਪਿਆ ਵਾ। ਇੱਕ ਇੰਨਾ ਵਧੀਆ ਐਡਾ ਵੱਡਾ ਚੰਗਾ ਸਿੰਗਰ ਔਰ ਇੱਕ ਚੰਗੇ ਇਨਸਾਨ ਦਾ ਜਿਹੜਾ ਇੱਥੋਂ ਰੁਖਸਤ ਹੋਣਾ ਵਾ ਬਹੁਤ ਨੁਕਸਾਨ ਆ। ਸੋ ਮੇਰੀ ਤੇ ਗੁਰੂ ਚਰਨਾਂ 'ਚ ਇਹੀ ਅਰਦਾਸ ਹੈ ਕਿ ਮਹਾਰਾਜ ਉਹਨਾਂ ਨੂੰ ਚਰਨਾਂ 'ਚ ਸਥਾਨ ਦੇਣ ਔਰ ਉਹਨਾਂ ਦੇ ਸਖਿਆਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਔਰ ਉਹਨਾਂ ਦੇ ਲੱਖਾਂ ਜਿਹੜੇ ਫੈਨਸ ਨੇ ਉਹਨਾਂ ਨੂੰ ਇਹ ਭਾਣਾ ਮੰਨਣ ਦਾ ਬਲ।
ਬਹੁਤ ਬਹੁਤ ਧੰਨਵਾਦ। ਸਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ, ਹਲਕਾ ਕਾਦੀਆਂ ਦੇ ਇੰਚਾਰਜ, ਜੋ ਕਿ ਅੱਜ ਸੜਕਾਂ ਦੀ ਰਿਪੇਅਰ ਦਾ ਨੀਂਹ ਪੱਥਰ ਰੱਖਣ ਦੇ ਲਈ ਪਹੁੰਚੇ ਸਨ। ਉੱਥੇ ਹੀ ਉਹਨਾਂ ਨੇ ਕਾਂਗਰਸ ਵੱਲੋਂ ਵਿੱਢੀ ਗਈ ਮੁਹਿੰਮ ਵੋਟ ਚੋਰ ਗੱਦੀ ਛੋੜ ਦੇ ਤਹਿਤ ਜਿਹੜਾ ਪ੍ਰਤਾਪ ਬਾਜਵਾ ਪਰਿਵਾਰ ਦੇ ਉੱਤੇ ਨਿਸ਼ਾਨਾ ਵੀ ਸਾਧਿਆ ਗਿਆ ਕਿ ਉਹਨਾਂ ਦੇ ਵੱਲੋਂ ਕਈ ਜਾਅਲੀ ਵੋਟਾਂ ਬਣਾਈਆਂ ਗਈਆਂ ਸਨ। ਉੱਥੇ ਹੀ ਪੰਜਾਬ ਦੇ ਫਨਕਾਰ ਰਾਜਵੀਰ ਜਵੰਦਾ ਦੇ ਉੱਤੇ ਅੱਜ ਦੁੱਖ ਪ੍ਰਗਟਾਉਂਦਿਆਂ ਉਹਨਾਂ ਨੇ ਕਿਹਾ ਕਿ ਮੇਰੇ ਗੁਆਂਢੀ ਸਨ ਮੋਹਾਲੀ ਦੇ ਵਿੱਚ, ਅੱਜ ਪੰਜਾਬ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਪਿਆ ਹਰ ਪੰਜਾਬ ਦੇ ਲੋਕਾਂ ਦੀਆਂ ਅੱਖਾਂ ਸਾਹਮਣੇ। ਹੁਣ ਤੱਕ ਦੇ ਲਈ ਇੰਨਾ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਕਮਲਜੀਤ ਦੇ ਨਾਲ ਮੈਂ ਜਤਿੰਦਰ ਸੋਢੀ, KRT News Network, Bhaini Mian Khan, ਜ਼ਿਲ੍ਹਾ ਗੁਰਦਾਸਪੁਰ।